ਸ਼ੁਰੂ ਤੋਂ Dal Khalsa ਜਿਸ ਦੀ ਸਥਾਪਨਾ ਹੋਈ ਹੈ, ਮਤਲਬ ਕਿ ਸੁਪਰੀਮ ਪੰਚਾਇਤ ਬਣੀ ਸੀ ਪੰਜ ਮੈਂਬਰੀ, ਉਹਦੇ ਚੋਂ ਮੈਂ Gajinder Singh, Satnam Singh Paonta ਸਾਹਿਬ ਤੇ ਹਰਸਿਮਰਤ ਸਿੰਘ ਤੇ ਤਿੰਨ ਹੋਰ ਪੰਜ ਤੋਂ ਬਾਅਦ ਅਸੀਂ ਮਤਲਬ ਕਿ ਨਾ ਬਾਨੀ ਲੀਡਰਾਂ ਚੋਂ ਆ। ਜਿਵੇਂ Gajinder Singh ਬਾਨੀ Dal Khalsa ਦਾ ਹੈਗਾ ਲੀਡਰ, ਇਸੇ ਤਰ੍ਹਾਂ ਮੈਂ ਵੀ ਹਾਂ। ਉਸੇ ਤਰ੍ਹਾਂ ਹੀ ਦੋਵਾਂ ਦੀ ਅਗਵਾਈ ਥੱਲੇ ਹੀ ਜਹਾਜ਼ ਅਗਵਾ ਹੋਇਆ ਸੀ। ਸੁਪਰੀਮ ਪੰਚਾਇਤ ਦੇ ਅਸੀਂ ਦੋਵੇਂ ਮੈਂਬਰ ਸਾਂ ਤੇ ਦੋਵਾਂ ਦੀ ਅਗਵਾਈ ਥੱਲੇ ਹੀ ਜਹਾਜ਼ ਅਗਵਾ ਹੋਇਆ। ਉਹ ਕੈਬਿਨ, ਉਹ ਮਤਲਬ ਕਿ ਕਾਕਪਿਟ 'ਚ ਗਏ ਨੇ, ਮੈਂ ਕੈਬਿਨ 'ਚ ਦਾ ਇੰਚਾਰਜ ਸੀਗਾ। ਤੇ ਪਲਾਨਿੰਗ ਕਰਕੇ ਅਸੀਂ ਫਿਰ ਜਹਾਜ਼ ਅਗਵਾ ਕੀਤਾ ਤੇ ਅਗਵਾ ਕਰਕੇ ਫਿਰ ਅਸੀਂ ਮਤਲਬ ਕਿ ਸਾਨੂੰ ਕਮਾਂਡੋ ਐਕਸ਼ਨ ਹੋਇਆ, ਕਾਫੀ ਮਾਰਕੁੱਟ ਹੋਈ, ਫਿਰ ਗ੍ਰਿਫਤਾਰੀ ਹੋਈ। ਫਿਰ ਅਸੀਂ ਇਕੱਠੇ ਰਹੇ ਹਾਂ ਇੱਕੋ ਬਲਾਕ ਦੇ ਵਿੱਚ, 3 ਸਾਲ ਮਿਲਟਰੀ ਜੇਲ੍ਹ 'ਚ ਰਹੇ ਹਾਂ ਅਸੀਂ, ਬਹੁਤ ਸਖਤ ਜੇਲ੍ਹਾਂ 'ਚ ਰਹੇ, ਕੋਈ ਪੱਖਾ ਨਹੀਂ, ਕੋਈ ਇੰਤਜ਼ਾਮ ਨਹੀਂ, ਕੋਈ ਗੱਲ ਨਹੀਂ ਸੀ। ਉਸ ਤੋਂ ਬਾਅਦ ਸਾਨੂੰ ਉਮਰ ਕੈਦ ਦੀ ਸਜ਼ਾ ਹੋਈ ਆ, ਅਸੀਂ ਖੜੇ ਖੜੇ ਮੱਥੇ ਸਵੀਕਾਰ ਕੀਤੀ ਆ। ਉਸ ਤੋਂ ਬਾਅਦ ਮੈਂ ਮਤਲਬ ਉਹ ਉੱਥੇ ਰਹਿ ਗਏ ਨੇ ਪਾਕਿਸਤਾਨ 'ਚ, ਮੈਂ ਅਮਰੀਕਾ ਚਲਾ ਗਿਆ। ਉੱਥੇ ਮੈਨੂੰ 4 ਸਾਲ ਦੀ ਮਤਲਬ ਕਿ ਸਜ਼ਾ ਹੋਈ। 4 ਸਾਲ ਬਾਅਦ ਫਿਰ ਮੈਨੂੰ ਡਿਪੋਰਟ ਕੀਤਾ ਗਿਆ ਇੰਡੀਆ ਦੇ ਵਿੱਚ। ਠੀਕ ਹੈ, ਇਹ ਚੀਜ਼ਾਂ।
ਪਾਕਿਸਤਾਨ ਦੇ ਵਿੱਚ ਸਜ਼ਾ ਹੋਈ, ਫਿਰ ਜਾ ਕੇ ਅਮਰੀਕਾ ਦੇ ਵਿੱਚ ਸਜ਼ਾ ਵੀ ਹੋਈ।
ਅਮਰੀਕਾ 4 ਸਾਲ ਸਜ਼ਾ, ਉਮਰ ਕੈਦ ਪਹਿਲੇ ਮੈਂ ਕੱਟ ਕੇ ਗਿਆ, ਨਾਲ ਹੀ ਅਸੀਂ ਇਕੱਠੇ, ਹਾਂ, ਇਕੱਠੇ ਰਹੇ ਹਾਂ ਅਸੀਂ। ਭਾਜਪਾ ਵਾਲੇ ਹਿੰਦੂ ਰਾਜ ਦੀ ਗੱਲ ਕਰ ਸਕਦੇ ਨੇ, ਬਹੁਤ ਗਿਣਤੀ 'ਚ ਨੇ, ਤੇ ਮਤਲਬ ਕਿ ਸਿੱਖ ਕੌਮ ਦੀ ਹੋਂਦ ਦੇ ਧਰਮ ਖਤਰੇ 'ਚ ਹੈ, ਸੱਭਿਆਚਾਰ ਖਤਰੇ 'ਚ ਹੈ, ਆਰਥਿਕਤਾ ਖਤਰੇ 'ਚ ਹੈ। ਅਸੀਂ ਖਾਲਸਾ ਰਾਜ ਲਈ ਕਿਉਂ ਨਹੀਂ ਸੰਘਰਸ਼ ਕਰ ਸਕਦੇ? ਕਿਉਂ ਨਹੀਂ ਕੌਮ ਦੀ ਆਜ਼ਾਦੀ ਲਈ ਕੋਈ ਸਾਡੇ 'ਤੇ ਕਿਉਂ ਮਤਲਬ ਕਿ ਕਹਿੰਦੇ ਨੇ ਵੀ ਇਹ ਫਿਰਕਾ ਪ੍ਰਸਤ ਨੇ? ਸਿੱਖ ਕੌਮ ਨੂੰ ਚਾਹੀਦਾ ਹੈ ਆਪਣਾ ਰਾਜ ਭਾਗ ਕਾਇਮ ਕਰਨਾ ਚਾਹੀਦਾ ਤਾਂ ਕਿ ਗੁਰੂ ਗ੍ਰੰਥ ਸਾਹਿਬ ਦੀ ਮਾਨ ਮਰਿਆਦਾ ਦੇ ਅਨੁਸਾਰ ਜਿਹੜਾ ਹੈ ਅਸੀਂ ਪ੍ਰਬੰਧ ਕਰ ਸਕੀਏ ਤੇ ਕੌਮ ਚੜ੍ਹਦੀ ਕਲਾ 'ਚ ਹੋਵੇ। ਇਹ ਚੀਜ਼ਾਂ ਜਿਹੜੀਆਂ ਸਾਡੀਆਂ ਜਿਹੜੀਆਂ ਅਸੀਂ ਅੱਜ।
ਭਾਈ Gajinder Singh ਇੱਕ ਚੰਗੇ ਲੇਖਕ ਵੀ ਸੀ, ਕਵੀ ਤੌਰ 'ਤੇ ਵੀ ਉਹਨਾਂ ਨੂੰ ਜਾਣਿਆ ਜਾਂਦਾ ਵਾ। ਤੁਸੀਂ ਉਹਨਾਂ ਨੂੰ ਵੇਖਿਆ, ਉਹਨਾਂ ਨੂੰ ਜਦੋਂ ਲਿਖਦੇ ਸੀ ਕੀ ਸੋਚਦੇ ਸੀ, ਕਿਵੇਂ?
ਤਲਵਾਰ ਦੇ ਧਨੀ ਸਨ ਉਹ, ਉੱਥੇ ਕਲਮ ਦੇ ਧਨੀ ਵੀ ਸਨ। ਤੇ ਇਹ ਚੀਜ਼ਾਂ ਜਿਹੜੀਆਂ ਨੇ ਅਸੀਂ ਮਤਲਬ ਕਿ ਜਿਹੜੀ ਹੈ ਕਿ ਵਿਚਾਰਧਾਰਕ ਲੜਾਈ ਲੜੀ ਹੈ ਅਸੀਂ। ਮਤਲਬ ਕਿ ਇਹ ਜਿਸ ਤਰ੍ਹਾਂ ਕਿਹਾ ਸੀ ਨਾ ਮਤਲਬ ਕਿ ਹਾਈਜੈਕ ਕਰਨਾ, ਕਹਿੰਦੇ ਕਿ ਕੀ ਕਰਾਂਗੇ? ਕਹਿੰਦੇ ਅਸੀਂ ਕਿਹਾ ਕਿਰਪਾਨਾਂ ਨਾਲ ਹੀ ਲੈ ਜਾਵਾਂਗੇ ਜਹਾਜ਼ ਅਗਵਾ ਕਰਕੇ। ਕਹਿੰਦਾ ਚੂੰ ਕਾਰ ਜਮਾ ਹਿਲਤੇ ਦਰ ਗੁਜ਼ਸ਼ਤ ਹਲਾਲਤ ਬੁਰਦਮ ਸ਼ਮਸ਼ੀਰੇ ਦਸਤ। ਇਹ ਚੀਜ਼ਾਂ ਜਿਹੜੀਆਂ ਨੇ ਉਸ ਵੇਲੇ ਜਜ਼ਬਾ ਸੀ, ਸਾਨੂੰ ਪਰਵਾਹ ਨਹੀਂ ਸੀ ਵੀ ਅਸੀਂ ਕੀ ਕਰਾਂਗੇ, ਪਰ ਸਾਨੂੰ ਕਾਫੀ ਕੁਛ ਸਹਿਣਾ ਪਿਆ। ਕੋਈ ਗੱਲ ਨਹੀਂ। ਪਰਿਵਾਰ ਉਹਦਾ ਜਰਮਨ ਦੇ ਵਿੱਚ ਸੀ, ਆਪ ਉੱਥੇ ਰਹਿੰਦੇ ਸੀ, ਕੁਦਰਤੀ ਗੱਲ ਹੈ ਵੀ, ਪਰ ਕੋਈ ਗੱਲ ਨਹੀਂ, ਫਿਰ ਇਹ ਤਾਂ ਹੁੰਦਾ ਹੀ ਹੈ। ਮਤਲਬ ਕਿ ਅਸੀਂ ਦੇਖਿਆ, ਅਸੀਂ ਉਹਨਾਂ ਦਾ ਵਿਆਹ ਹੋਇਆ ਸੀ ਜਦ ਅਸੀਂ ਗਏ ਹਾਂ ਹਾਈਜੈਕਿੰਗ ਕਰਨ ਵਾਸਤੇ, ਤੇ 5 ਮਹੀਨੇ ਦੀ ਉਹਦੀ ਬੱਚੀ ਸੀ। ਅਸੀਂ 5 ਮਹੀਨੇ ਬੱਚੀ ਨੂੰ ਮਤਲਬ ਕਿ ਦੇਖ ਕੇ ਗਏ ਹਾਂ ਮੋਹਾਲੀ ਦੇ ਵਿੱਚ, ਮੈਂ ਤੇ Gajinder Singh ਉਹਨਾਂ ਦੇ ਘਰ ਗਏ ਸੀ।
Dal Khalsa ਦੇ ਬਾਨੀ ਭਾਈ Gajinder Singh ਨੂੰ ਯਾਦ ਕੀਤਾ ਜਾ ਰਿਹਾ ਵਾ। ਥੋੜ੍ਹੀ ਦੇਰ ਪਹਿਲੋਂ ਸਮਾਗਮ ਹੋਏ ਆ, ਅਰਦਾਸ ਬੇਨਤੀ ਹੋਈ ਆ। ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਉੱਥੇ ਪਹੁੰਚੇ ਸੀ, ਹਰਜਿੰਦਰ ਸਿੰਘ ਧਾਮੀ ਪ੍ਰਧਾਨ ਐਸਜੀਪੀਸੀ ਪਹੁੰਚੇ ਸੀ ਉੱਥੇ। Dal Khalsa ਦੇ ਸਮੂਹਕ ਆਗੂਆਂ ਦੀ ਗੱਲ ਕਰੀਏ ਇੱਥੇ ਪਹੁੰਚੇ ਆ। ਇਸ ਟਾਈਮ Satnam Singh ਪਾਉਂਟਾ ਸਾਹਿਬ ਸਾਡੇ ਨਾਲ ਆ। ਗੁਰਫਤਿਹ ਸਾਂਝ ਕਰਦੇ ਹਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਪਾਉਂਟਾ ਸਾਹਿਬ ਜੀ, ਅੱਜ ਮੀਰੀ ਪੀਰੀ ਦਿਹਾੜਾ ਮਨਾਇਆ ਜਾ ਰਿਹਾ, ਨਾਲ ਨਾਲ ਭਾਈ Gajinder Singh ਨੂੰ ਯਾਦ ਕੀਤਾ ਜਾ ਰਿਹਾ, ਭਾਈ ਹਰਦੀਪ ਸਿੰਘ ਨਿੱਝਰ ਨੂੰ ਯਾਦ ਕੀਤਾ ਜਾ ਰਿਹਾ। ਤੁਸੀਂ ਨੇੜਿਓਂ ਹੋ ਕੇ ਦੇਖਿਆ ਹੋਊਗਾ ਉਹਨਾਂ ਦਾ ਸਫ਼ਰ, ਸ਼ਾਇਦ ਕਾਫੀ ਮਾਣਿਆ ਵੀ ਹੋਵੇ, ਨਾਲ ਤੁਸੀਂ ਰਹੇ ਹੋਵੋਗੇ। ਕਿਵੇਂ ਦੇ ਸੀ ਭਾਈ ਜਲਾਵਤਨੀ ਯੋਧੇ?
ਗੱਲ ਹੈ, ਪਹਿਲੇ ਗੱਲ ਹੈ ਵੀ ਸਾਰੀ ਗੁਰੂ ਰੂਪ ਸਾਧ ਸੰਗਤ ਜੀ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ Dal Khalsa ਦੇ ਬਾਨੀ ਲੀਡਰ Gajinder Singh ਹੈ, ਇਸੇ ਤਰ੍ਹਾਂ ਹੀ Dal Khalsa ਦੇ ਬਾਨੀ ਲੀਡਰ ਮੈਂ ਵੀ ਹਾਂ। ਅਸੀਂ ਉਹਨਾਂ ਬਾਨੀਆਂ ਵਿੱਚੋਂ ਹੀ ਹਾਂ ਜਿਹੜੇ ਪੰਜ ਸਿੰਘ ਸੀਗੇ ਜਿਨ੍ਹਾਂ ਨੇ Dal Khalsa ਦੀ ਸਥਾਪਨਾ ਕੀਤੀ ਸੀ, ਮਤਲਬ ਕਿ 13 ਅਗਸਤ 1978 ਨੂੰ।
ਤੁਸੀਂ ਸ਼ੁਰੂ ਤੋਂ ਨਾਲ ਚੱਲ ਰਹੇ ਹੋ?
ਸ਼ੁਰੂ ਤੋਂ Dal Khalsa ਜੀ ਇਸ ਦੀ ਸਥਾਪਨਾ ਹੋਈ ਹੈ। ਮਤਲਬ ਕਿ ਸੁਪਰੀਮ ਪੰਚਾਇਤ ਬਣੀ ਸੀ ਪੰਜ ਮੈਂਬਰੀ, ਉਹਦੇ ਚੋਂ ਮੈਂ Gajinder Singh, Satnam Singh Paonta ਸਾਹਿਬ ਤੇ ਹਰਸਿਮਰਤ ਸਿੰਘ ਤੇ ਤਿੰਨ ਹੋਰ ਬੰਦੇ ਤੋਂ ਬਾਅਦ ਅਸੀਂ ਮਤਲਬ ਕਿ ਨਾ ਬਾਨੀ ਲੀਡਰਾਂ ਚੋਂ ਆ। ਜਿਵੇਂ Gajinder Singh ਬਾਨੀ Dal Khalsa ਦਾ ਹੈਗਾ ਲੀਡਰ, ਇਸੇ ਤਰ੍ਹਾਂ ਮੈਂ ਵੀ ਹਾਂ। ਉਸੇ ਤਰ੍ਹਾਂ ਹੀ ਦੋਵਾਂ ਦੀ ਅਗਵਾਈ ਥੱਲੇ ਹੀ ਜਹਾਜ਼ ਅਗਵਾ ਹੋਇਆ ਸੀ। ਸੁਪਰੀਮ ਪੰਚਾਇਤ ਦੇ ਅਸੀਂ ਦੋਵੇਂ ਮੈਂਬਰ ਸਾਂ ਤੇ ਦੋਵਾਂ ਦੀ ਅਗਵਾਈ ਥੱਲੇ ਜਹਾਜ਼ ਅਗਵਾ ਹੋਇਆ। ਉਹ ਕੈਬਿਨ, ਉਹ ਮਤਲਬ ਕਿ ਕਾਕਪਿਟ 'ਚ ਗਏ ਨੇ, ਮੈਂ ਕੈਬਿਨ 'ਚ ਜਾਂ ਇੰਚਾਰਜ ਸੀਗਾ। ਅਸੀਂ ਮਤਲਬ ਕਿ ਸਾਂਝੇ ਹੀ ਮਤਲਬ ਕਿ ਪਲਾਨਿੰਗ ਵੀ ਕੀਤੀ। ਮੈਂ ਮਤਲਬ ਕਿ ਸਮਝੋ ਵੀ 16 17 ਸਤੰਬਰ ਨੂੰ ਗਿਆ ਉੱਥੇ, ਮਤਲਬ ਕਿ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਮਿਲਣ ਵਾਸਤੇ, ਜਿਸ ਵੇਲੇ ਲਾਲਾ ਜਗਤ ਰਾਮ ਦੇ ਕੇਸ ਦੇ ਵਿੱਚ ਉਹਨਾਂ ਨੂੰ ਗ੍ਰਿਫਤਾਰ ਕਰਨ ਵਾਸਤੇ ਨਾਕਾਬੰਦੀ ਕੀਤੀ ਸੀ। ਸੰਤਾਂ ਨੂੰ ਤੇ ਭਾਈ ਅਮਰੀਕ ਸਿੰਘ ਨੂੰ ਮਿਲ ਕੇ ਆਇਆ। ਉਹ ਕਹਿੰਦੇ ਸੀ ਅਸੀਂ ਗ੍ਰਿਫਤਾਰੀ ਨਹੀਂ ਦੇਣੀ, ਦਰਬਾਰ ਸਿੰਘ ਮੁੱਖ ਮੰਤਰੀ ਕਹਿੰਦਾ ਸੀ ਅਸੀਂ ਗ੍ਰਿਫਤਾਰੀ ਕਰਨੀ ਹੈ। ਤੇ ਉਸ ਵੇਲੇ ਫਿਰ ਮੈਂ ਕਿਹਾ ਸੰਤ ਜੀ ਤੁਸੀਂ ਮਤਲਬ ਕਿ ਇਸ ਤਰ੍ਹਾਂ ਟਕਰਾਅ ਹੋ ਜਾਏਗਾ ਤੇ ਨੁਕਸਾਨ ਹੋ ਜਾਏਗਾ, ਮੁੱਠੀ ਭਰ ਸਿੰਘ ਨੇ ਗੁਰਦਰਸ਼ਨ ਪ੍ਰਕਾਸ਼ ਵਿੱਚ, ਤੇ ਤੁਸੀਂ ਇੱਕ ਬਾਤ ਕਹਿਣਾ ਗ੍ਰਿਫਤਾਰੀ ਬਾਰੇ ਸੋਚ ਲਓ, ਸਾਰੇ ਸਮੁੱਚੇ ਖਾਲਸਾ ਪੰਥ ਦਾ ਇਕੱਠ ਬਣਾ ਲਓ, ਉਹਦੇ ਵਿੱਚ ਫੈਸਲਾ ਕਰੋ, ਉਹਨਾਂ ਨੂੰ ਗ੍ਰਿਫਤਾਰੀ ਰਿਹਾਈ ਮਤਲਬ ਗ੍ਰਿਫਤਾਰੀ ਦਿਓ ਤੇ ਅਸੀਂ ਵੀ ਉਹ ਤੁਹਾਡੀ ਰਿਹਾਈ ਲਈ ਕੁਛ ਨਾ ਕੁਛ ਕਰਾਂਗੇ। ਇਹ ਰਾਤ ਦੇ 12 ਵਜੇ ਦੀ ਗੱਲ ਹੈਗੀ ਆ, ਮੇਰੇ ਨਾਲ ਦੋ ਤਿੰਨ ਸਿੰਘ ਹੋਰ ਸੀਗੇ। ਫਿਰ ਉਸ ਤੋਂ ਬਾਅਦ ਕਿਹਾ ਅਸੀਂ ਕੋਈ ਨਹੀਂ ਕੋਈ ਵਿਚਾਰ ਕਰਦੇ ਹਾਂ। ਉਹਨਾਂ ਨੇ ਫਿਰ ਅਗਲੇ ਦਿਨ ਇੱਕ ਦਿਨ ਬਾਅਦ ਹੀ ਫੈਸਲਾ ਕਰ ਲਿਆ ਵੀ 20 ਮਤਲਬ ਜਿਹੜੀ ਇਹ ਸਤੰਬਰ ਨੂੰ ਜਿਹੜਾ ਹੈ ਪੰਥਕ ਇਕੱਠ ਕਰ ਲਿਆ ਸੀਗਾ। ਉਸ ਤੋਂ ਬਾਅਦ ਉਹਨਾਂ ਫੈਸਲਾ ਕੀਤਾ ਵੀ ਅਸੀਂ ਗ੍ਰਿਫਤਾਰੀ ਦੇਵਾਂਗੇ। ਫਿਰ ਉਹਨਾਂ ਨੇ ਮਤਲਬ ਕਿ 20 ਸਤੰਬਰ ਨੂੰ ਗ੍ਰਿਫਤਾਰੀ ਜਿਹੜੀ ਹੈ ਦਿੱਤੀ, ਠੀਕ ਹੈ। ਇਹ ਚੀਜ਼ ਜਿਹੜੀ ਹੈ ਅਸੀਂ ਫਿਰ ਮਤਲਬ ਕਿ ਪਲਾਨਿੰਗ ਕੀਤੀ ਹੈ, ਮੈਂ Gajinder Singh ਨੇ ਤੇ ਸਾਰੇ ਜਿਹੜੇ ਤਿੰਨ ਸਿੰਘਾਂ ਨੂੰ ਅਸੀਂ ਨਾਲ ਲਿਆ ਸੀਗਾ ਤੇ ਪਲਾਨਿੰਗ ਕਰਕੇ ਅਸੀਂ ਫਿਰ ਜਹਾਜ਼ ਅਗਵਾ ਕੀਤਾ ਤੇ ਅਗਵਾ ਕਰਕੇ ਫਿਰ ਅਸੀਂ ਮਤਲਬ ਕਿ ਸਾਨੂੰ ਕਮਾਂਡੋ ਐਕਸ਼ਨ ਹੋਇਆ, ਕਾਫੀ ਮਾਰਕੁੱਟ ਹੋਈ, ਫਿਰ ਗ੍ਰਿਫਤਾਰੀ ਹੋਈ। ਫਿਰ ਅਸੀਂ ਇਕੱਠੇ ਰਹੇ ਹਾਂ ਇੱਕੋ ਬਲਾਕ ਦੇ ਵਿੱਚ, 3 ਸਾਲ ਮਿਲਟਰੀ ਜੇਲ੍ਹ 'ਚ ਰਹੇ ਹਾਂ ਅਸੀਂ, ਬਹੁਤ ਸਖਤ ਜੇਲ੍ਹਾਂ 'ਚ ਰਹੇ, ਕੋਈ ਪੱਖਾ ਨਹੀਂ, ਕੋਈ ਇੰਤਜ਼ਾਮ ਨਹੀਂ, ਕੋਈ ਗੱਲ ਨਹੀਂ ਸੀ। ਉਸ ਤੋਂ ਬਾਅਦ ਸਾਨੂੰ ਉਮਰ ਕੈਦ ਦੀ ਸਜ਼ਾ ਹੋਈ ਆ, ਅਸੀਂ ਖੜੇ ਮੱਥੇ ਸਵੀਕਾਰ ਕੀਤੀ ਆ। ਉਸ ਤੋਂ ਬਾਅਦ ਮੈਂ ਮਤਲਬ ਉਹ ਉੱਥੇ ਰਹਿ ਗਏ ਨੇ ਪਾਕਿਸਤਾਨ 'ਚ, ਮੈਂ ਅਮਰੀਕਾ ਚਲਾ ਗਿਆ। ਉੱਥੇ ਮੈਨੂੰ 4 ਸਾਲ ਦੀ ਮਤਲਬ ਕਿ ਸਜ਼ਾ ਹੋਈ। 4 ਸਾਲ ਬਾਅਦ ਫਿਰ ਮੈਨੂੰ ਡਿਪੋਰਟ ਕੀਤਾ ਗਿਆ ਇੰਡੀਆ ਦੇ ਵਿੱਚ, ਠੀਕ ਹੈ। ਇਹ ਚੀਜ਼ਾਂ
ਪਾਕਿਸਤਾਨ ਦੇ ਵਿੱਚ ਸਜ਼ਾ ਹੋਈ, ਫਿਰ ਜਾ ਕੇ ਅਮਰੀਕਾ ਦੇ ਵਿੱਚ ਸਜ਼ਾ ਵੀ।
ਅਮਰੀਕਾ 'ਚ 4 ਸਾਲ ਸਜ਼ਾ, ਉਮਰ ਕੈਦ ਪਹਿਲੇ ਮੈਂ ਕੱਟ ਕੇ ਗਿਆ, ਮੈਂ ਨਾਲ ਹੀ ਅਸੀਂ ਇਕੱਠੇ, ਹਾਂ, ਇਕੱਠੇ ਰਹੇ ਹਾਂ ਅਸੀਂ। ਇਹ ਚੀਜ਼ਾਂ ਜਿਹੜੇ ਸਾਰਾ ਕੁਝ ਹੈ। ਫਿਰ ਉਸ ਤੋਂ ਬਾਅਦ ਫਿਰ ਮੈਂ ਜਦ ਆਇਆ, ਫਿਰ ਲਾਹੌਰ ਦੇ ਵਿੱਚ ਫਿਰ ਮੈਂ ਮਤਲਬ ਕਿ ਜਦ ਅਮਰੀਕਾ ਤੋਂ ਵਾਪਸ ਆਇਆ, ਫਿਰ ਮੈਂ ਲਾਹੌਰ 'ਚ ਫਿਰ ਆ ਕੇ ਉਤਰ ਕੇ ਨਾ ਪਹਿਲੇ ਗਜਿੰਦਰ ਸਿੰਘ ਨੂੰ ਮਿਲਿਆ। ਅਸੀਂ ਇਕੱਠੇ ਫਿਰ ਇੱਕ ਥਾਂ 'ਤੇ ਰਹਿੰਦੇ ਰਹੇ ਹਾਂ, ਵਾਪਸੀ 'ਤੇ ਹੋਏ ਆ। ਉਸ ਤੋਂ ਬਾਅਦ ਫਿਰ ਅਸੀਂ ਪਲਾਨਿੰਗ ਬਣਾਈ ਹੈ ਵੀ Satnam Singh ਜੀ, ਤੁਸੀਂ ਇਸ ਤਰ੍ਹਾਂ ਕਰੋ, ਤੁਸੀਂ ਇੰਡੀਆ ਚਲੇ ਜਾਓ। ਫਿਰ ਮੈਂ ਮਤਲਬ ਕਿ ਅਗਸਤ ਦੇ ਵਿੱਚ ਫਿਰ ਵਾਇਆ ਕਰਾਚੀ ਤੇ ਕਠਮੰਡੂ ਬਾਈ ਏਅਰ ਮੈਂ ਜਿਹੜਾ ਫਿਰ ਇੰਡੀਆ 'ਚ ਇੰਟਰ ਕੀਤਾ। ਫਿਰ ਮੈਂ ਪਟਿਆਲਾ ਹਾਊਸ ਕੋਰਟ ਦੇ ਵਿੱਚ ਕੋਰਟ ਅਰੈਸਟ ਦਿੱਤੀ। ਉੱਥੇ ਮੈਨੂੰ 4 ਦਿਨ ਫਿਰ ਤਿਹਾੜ ਜੇਲ੍ਹ 'ਚ ਰੱਖਿਆ ਗਿਆ। ਤਿਹਾੜ ਜੇਲ੍ਹ 'ਚ ਰੱਖਣ ਤੋਂ ਬਾਅਦ ਫਿਰ ਜਿਹੜਾ ਹੈ ਬਾਅਦ ਵਿੱਚ 6 ਮਹੀਨੇ ਕੇਸ ਚੱਲਿਆ। 6 ਮਹੀਨੇ ਕੇਸ ਚੱਲਣ ਤੋਂ ਬਾਅਦ ਫਿਰ ਜਿਹੜਾ ਹੈ ਬਲਕਿ ਡਿਸਚਾਰਜ ਕੀਤਾ ਗਿਆ। ਇਹ ਚੀਜ਼ਾਂ ਜਿਹੜੀਆਂ ਮੈਂ ਫਿਰ ਬਾਅਦ ਵਿੱਚ ਸਮਝੋ ਵੀ ਅਸੀਂ ਗਜਿੰਦਰ ਸਿੰਘ ਤੇ ਅਸੀਂ ਜਿਹੜੇ ਨੇ ਇੱਕ 78 ਦੇ ਵਿੱਚ ਵੀ, 78 ਤੋਂ 81 ਤੱਕ ਅਸੀਂ ਇਕੱਠੇ ਰਹੇ ਹਾਂ। ਹਾਈਜੈਕਿੰਗ ਤੋਂ ਪਹਿਲਾਂ 6 ਮਹੀਨੇ ਗੁਰੂ ਨਾਨਕ ਨਿਵਾਸ ਦੇ ਵਿੱਚ ਮੈਂ ਤੇ ਗਜਿੰਦਰ ਸਿੰਘ ਇੱਕੋ ਕਮਰੇ 'ਚ ਰਹਿੰਦੇ ਰਹੇ ਹਾਂ, ਇਕੱਠੇ ਰਹਿੰਦੇ ਰਹੇ। ਸਾਡੇ ਤੇ NSA ਲੱਗਿਆ ਹੋਇਆ ਸੀ, ਅਸੀਂ ਬਾਹਰ ਨਹੀਂ ਜਾ ਸਕਦੇ ਸੀ। ਇੱਥੇ ਹੀ ਅਸੀਂ ਪਲਾਨਿੰਗ ਬਣਾਈ ਗੁਰੂ ਨਾਨਕ ਨਿਵਾਸ ਦੇ ਵਿੱਚ ਤੇ ਬਾਅਦ ਵਿੱਚ ਅਸੀਂ ਫਿਰ ਹਾਈਜੈਕਿੰਗ ਦਾ ਪ੍ਰੋਗਰਾਮ ਬਣਾਇਆ ਜਿਹੜਾ। ਇਹ ਜਿਹੜਾ ਅਸੀਂ 3 ਸਾਲ ਇਹਨਾਂ ਦੇ ਘਰਾਂ 'ਚ ਵੀ ਆਉਂਦੇ ਰਹੇ ਹਾਂ, ਅਸੀਂ ਇਕੱਠੇ ਮਿਲਦੇ ਗਿਲਦੇ ਰਹੇ ਹਾਂ। ਅਸੀਂ ਕਾਫੀ ਸਰਗਰਮੀਆਂ ਖਾਲਿਸਤਾਨ ਦੀ, ਸੈਮੀਨਾਰ, ਕਾਨਫਰੰਸਾਂ ਜਿਹੜੀਆਂ ਦੂਸਰੀਆਂ ਕਰਦੇ ਰਹੇ ਹਾਂ, ਬਲਕਿ 3 ਸਾਲ 78 ਤੋਂ ਲੈ ਕੇ 81 ਤੱਕ। ਇਹ ਸਾਡਾ ਜਿਹੜਾ ਨਾ ਬਲਕਿ ਬਹੁਤ ਹੀ ਮਿਲਵਰਤਨ ਰਿਹਾ ਤੇ ਅਸੀਂ ਮਤਲਬ ਕਿ ਦੋਵੇਂ ਜਿਹੜੇ ਮਿਲ ਕੇ ਜੇ ਕੌਮ ਦੀ ਆਜ਼ਾਦੀ ਲਈ, ਅਣਖ ਤੇ ਗੈਰਤ ਲਈ ਅਸੀਂ ਸੰਘਰਸ਼ ਕਰਦੇ ਰਹੇ ਹਾਂ। ਤੇ ਇਹ ਚੀਜ਼ਾਂ ਜਿਹੜੀਆਂ ਨੇ, ਫਿਰ ਜਿਸ ਵੇਲੇ ਉਹ ਕਹਿਣ ਲੱਗਾ ਮੈਂ ਪਾਕਿਸਤਾਨ 'ਚ ਰਹਿ ਜਾਣਾ, ਤੁਸੀਂ ਜਾ ਕੇ ਕੌਮ ਦੀ ਚੜ੍ਹਦੀ ਕਲਾ, Dal Khalsa ਲਈ ਸੰਘਰਸ਼ ਕਰੋ। ਫਿਰ ਮੈਂ ਇੱਥੇ ਆ ਕੇ ਜਿਹੜਾ ਹੈ ਸਨ 99 'ਚ ਆ ਕੇ ਕੰਵਰਪਾਲ ਨਾਲ ਮਿਲ ਕੇ ਅਸੀਂ ਫਿਰ ਆਪਣਾ Dal Khalsa ਦਾ ਜਿਹੜੀ ਰੀਆਰਗੇਨਾਈਜੇਸ਼ਨ ਕੀਤਾ। ਫਿਰ ਅਸੀਂ ਲਗਾਤਾਰ 99 ਤੋਂ ਲੈ ਕੇ ਹੁਣ ਤੱਕ ਜਿਹੜਾ ਲਗਾਤਾਰ ਕਾਨਫਰੰਸਾਂ ਵਗੈਰਾ, ਮਾਰਚ ਵਗੈਰਾ, ਜੋ ਕੁਝ ਵੀ ਹੈ, ਲਗਾਤਾਰ ਅਸੀਂ ਕਰ ਰਹੇ ਹਾਂ। ਇਹ ਚੀਜ਼ਾਂ ਜਿਹੜੀਆਂ ਨੇ ਉਹ ਨਾ ਉਹ ਉੱਥੇ ਰਹਿ ਗਏ ਨੇ, ਉੱਥੇ ਰਹਿ ਕੇ ਉਹ ਆਪਣੀ ਮਤਲਬ ਕਿ ਦ੍ਰਿੜਤਾ ਦੇ ਨਾਲ ਆਪਣੇ ਮਿਸ਼ਨ ਨੂੰ ਮਤਲਬ ਕਿ ਕੰਮ ਕਰਦੇ ਰਹੇ ਨੇ। ਇੱਥੇ ਅਸੀਂ ਮਤਲਬ ਕਿ ਨਾ ਕੋਈ ਪਰਵਾਹ ਨਹੀਂ ਕੀਤੀ ਕਦੇ ਵੀ ਸਰਕਾਰ ਦੀ, ਕੇਂਦਰ ਸਰਕਾਰ ਦੀ, ਪੰਜਾਬ ਸਰਕਾਰ ਦੀ। ਅਸੀਂ ਲਗਾਤਾਰ ਕੌਮ ਦੀ ਹੱਕਾਂ ਦੇ ਲਈ, ਕੌਮ ਦੀ ਚੜ੍ਹਦੀ ਕਲਾ ਲਈ ਤੇ ਖਾਲਸਾ ਰਾਜ ਲਈ ਸੰਘਰਸ਼ੀਲ ਰਹੇ ਹਾਂ। ਤੇ ਇਹ ਚੀਜ਼ਾਂ ਜਿਹੜੀਆਂ ਨੇ ਸਾਡੀ ਮਤਲਬ ਕਿ ਸਾਂਝ ਹੈ, ਉਹ ਮਤਲਬ ਕਿ ਉਹਨਾਂ ਜਿਹਨੇ ਮਹਾਰਾਜ ਨੇ ਜਿਹਨੇ ਸਵਾਸ ਦਿੱਤੇ ਸੀ, ਉਹ ਪੂਰੇ ਕਰ ਗਿਆ। ਸਾਡੀ ਅਰਦਾਸ ਹੈ, ਸੱਚੇ ਪਾਤਸ਼ਾਹ ਸਾਨੂੰ ਆਖਰੀ ਸਵਾਸਾਂ ਤੱਕ ਕੌਮ ਦੀ ਆਜ਼ਾਦੀ ਤੇ ਖਾਲਿਸਤਾਨ ਦੀ ਸਥਾਪਨਾ ਲਈ ਸੰਘਰਸ਼ ਕਰਨ ਦਾ ਉਦਮ, ਚਾਅ ਤੇ ਸਮਰੱਥਾ ਬਖਸ਼, ਕੌਮੀ ਜਜ਼ਬਾ ਬਖਸ਼। ਉਹ ਅਸੀਂ ਜਿਹੜਾ ਹੈ ਹੁਣ ਵੀ ਅੱਜ ਦੇ ਦਿਨ ਵੀ ਜਿਹੜਾ ਹੈ ਅਕਾਲ ਤਖਤ ਸਾਹਿਬ ਤੇ ਉਹਨਾਂ ਲਈ ਅਖੰਡ ਪਾਠ ਸਾਹਿਬ ਹਰਦੀਪ ਸਿੰਘ ਨਿੱਝਰ ਦੀ ਯਾਦ ਵਿੱਚ ਤੇ ਭਾਈ Gajinder Singh ਦੀ ਯਾਦ ਵਿੱਚ ਮਤਲਬ ਕਿ ਭੋਗ ਪਾਏ ਗਏ ਨੇ। ਤੇ ਇਹ ਜਿਹੜਾ ਹੈ, ਇਹ ਵੀ ਜਿਹੜਾ ਹੈ ਕੌਮ ਦੇ ਵਿੱਚ ਇੱਕ ਜਾਗਰਤੀ ਲਿਆਏਗਾ, ਇਹ ਕੌਮ ਦੀ ਚੜ੍ਹਦੀ ਕਲਾ 'ਚ ਲਿਆਏਗਾ ਤੇ ਹੌਸਲਾ ਦੇਗਾ ਨੌਜਵਾਨਾਂ ਨੂੰ ਵੀ ਤੁਸੀਂ ਤਕੜੇ ਹੋ ਕੇ, ਅਗਰ RSS ਵਾਲੇ, ਬਜਰੰਗ ਦਲ ਵਾਲੇ ਭਾਜਪਾ ਵਾਲੇ ਹਿੰਦੂ ਰਾਜ ਦੀ ਗੱਲ ਕਰ ਸਕਦੇ ਨੇ, ਬਹੁਤ ਗਿਣਤੀ 'ਚ ਨੇ, ਤੇ ਮਤਲਬ ਕਿ ਸਿੱਖ ਕੌਮ ਦੀ ਹੋਂਦ ਦੇ ਧਰਮ ਖਤਰੇ 'ਚ ਹੈ, ਸੱਭਿਆਚਾਰ ਖਤਰੇ 'ਚ ਹੈ, ਆਰਥਿਕਤਾ ਖਤਰੇ 'ਚ ਹੈ। ਅਸੀਂ ਖਾਲਸਾ ਰਾਜ ਲਈ ਕਿਉਂ ਨਹੀਂ ਸੰਘਰਸ਼ ਕਰ ਸਕਦੇ? ਕਿਉਂ ਨਹੀਂ ਕੌਮ ਦੀ ਆਜ਼ਾਦੀ ਲਈ ਕੋਈ ਸਾਡੇ 'ਤੇ ਕਿਉਂ ਮਤਲਬ ਕਿ ਕਹਿੰਦੇ ਨੇ ਵੀ ਇਹ ਫਿਰਕਾ ਪ੍ਰਸਤ ਨੇ? ਸਿੱਖ ਕੌਮ ਨੂੰ ਚਾਹੀਦਾ ਹੈ ਆਪਣਾ ਰਾਜ ਭਾਗ ਕਾਇਮ ਕਰਨਾ ਚਾਹੀਦਾ, ਤਾਂ ਕਿ ਗੁਰੂ ਗ੍ਰੰਥ ਸਾਹਿਬ ਦੀ ਮਾਨ ਮਰਿਆਦਾ ਦੇ ਅਨੁਸਾਰ ਜਿਹੜਾ ਹੈ ਅਸੀਂ ਪ੍ਰਬੰਧ ਕਰ ਸਕੀਏ ਤੇ ਕੌਮ ਚੜ੍ਹਦੀ ਕਲਾ 'ਚ ਹੋਵੇ। ਇਹ ਚੀਜ਼ਾਂ ਜਿਹੜੀਆਂ ਸਾਡੀਆਂ ਜਿਹੜੀਆਂ ਅਸੀਂ ਅੱਜ।
Satnam Singh ਜੀ, ਭਾਈ ਗਜਿੰਦਰ ਸਿੰਘ ਇੱਕ ਚੰਗੇ ਲੇਖਕ ਵੀ ਸੀ, ਕਵੀ ਤੌਰ 'ਤੇ ਵੀ ਉਹਨਾਂ ਨੂੰ ਜਾਣਿਆ ਜਾਂਦਾ ਵਾ। ਤੁਸੀਂ ਉਹਨਾਂ ਨੂੰ ਵੇਖਿਆ, ਉਹਨਾਂ ਨੂੰ ਜਦੋਂ ਲਿਖਦੇ ਸੀ ਕੀ ਸੋਚਦੇ ਸੀ, ਕਿਵੇਂ?
ਇੱਕ ਉਹਦੇ ਵਿੱਚ ਨਾ ਇੱਕ ਸਮਝ ਇੱਕ ਕਿਸਮ ਦਾ ਨਾ ਇੱਕ ਕੌਮੀ ਜਜ਼ਬਾ ਦਾ ਸੀ। ਪੰਜ ਤੀਰ ਉਹਨਾਂ ਨੇ ਕਿਤਾਬ ਪਹਿਲੇ ਲਿਖੀ ਸਭ ਤੋਂ ਪਹਿਲੇ, ਤੇ ਮਤਲਬ ਕਿ ਹਾਲੇ ਉਹ ਸਰਵਿਸ ਕਰਦੇ ਸੀ, ਉਹਦੇ ਕਾਰਨ ਉਹਨਾਂ ਨੂੰ ਮਤਲਬ ਕਿ ਹਟਾਇਆ ਗਿਆ ਸੀ। ਤੇ ਬਾਅਦ ਵਿੱਚ ਜੇਲ੍ਹ ਦੇ ਵਿੱਚ ਵੀ ਮਤਲਬ ਕਿ ਉਹਨੇ ਕਾਫੀਆਂ ਕਿਤਾਬਾਂ ਲਿਖੀਆਂ, ਕਵਿਤਾਵਾਂ ਲਿਖੀਆਂ। ਤੇ ਉਹ ਜਿਸ ਵੇਲੇ ਵੈਰਾਗ 'ਚ ਹੁੰਦੇ ਸੀ, ਜਿਸ ਵੇਲੇ ਉਹ ਇਕਾਂਤ 'ਚ ਹੁੰਦੇ ਸੀ, ਤੇ ਉਹਨਾਂ ਦੇ ਅੰਦਰੋਂ ਇੱਕ ਵਿਚਾਰਧਾਰਾ ਫੁੱਟਦੀ ਸੀ। ਤੇ ਉਹ ਚੰਗੇ ਕਵੀ ਸਨ, ਮਤਲਬ ਕਿ ਲੇਖਕ ਵੀ ਸਨ ਤੇ ਕਵੀ ਵੀ ਸਨ। ਤੇ ਉਹ ਮਤਲਬ ਕਿ ਇੱਕ ਮੈਂ ਗੱਲ ਕਰਦਾ, ਉਹ ਜਿੱਥੇ ਤਲਵਾਰ ਦੇ ਧਨੀ ਸਨ, ਉਹ ਉੱਥੇ ਕਲਮ ਦੇ ਧਨੀ ਵੀ ਸਨ। ਤੇ ਇਹ ਚੀਜ਼ਾਂ ਜਿਹੜੀਆਂ ਨੇ, ਅਸੀਂ ਮਤਲਬ ਕਿ ਜਿਹੜੀ ਹੈ ਕਿ ਵਿਚਾਰਧਾਰਕ ਲੜਾਈ ਲੜੀ ਹੈ। ਅਸੀਂ ਮਤਲਬ ਕਿ ਇਹ ਜਿਸ ਤਰ੍ਹਾਂ ਕਿਹਾ ਸੀ ਨਾ, ਮਤਲਬ ਕਿ ਹਾਈਜੈਕ ਕਰਨਾ, ਕਹਿਣ ਲੱਗੇ ਕੀ ਕਰਾਂਗੇ? ਕਹਿੰਦੇ ਅਸੀਂ ਕਿਹਾ ਕਿਰਪਾਨਾਂ ਨਾਲ ਹੀ ਲੈ ਜਾਵਾਂਗੇ ਜਹਾਜ਼ ਅਗਵਾ ਕਰਕੇ। ਕਹਿੰਦਾ ਚੂੰ ਕਾਰ ਜਮਾ ਹਿਲਤੇ ਦਰਗੁਜ਼ਸ਼ਤ ਹਲਾਲਤ ਬੁਰਦਮ ਸ਼ਮਸ਼ੀਰੇ ਦਸਤ। ਇਹ ਚੀਜ਼ਾਂ ਜਿਹੜੀਆਂ ਨੇ ਉਸ ਵੇਲੇ ਜਜ਼ਬਾ ਸੀ, ਸਾਨੂੰ ਪਰਵਾਹ ਨਹੀਂ ਸੀ ਵੀ ਅਸੀਂ ਕੀ ਕਰਾਂਗੇ, ਪਰ ਸਾਨੂੰ ਕਾਫੀ ਕੁਛ ਬਸ ਸਹਿਣਾ ਪਿਆ। ਕੋਈ ਗੱਲ ਨਹੀਂ, ਅਸੀਂ ਮਤਲਬ ਸਿਰ ਮੱਥੇ ਉਮਰ ਕੈਦ ਕੱਟੀ ਹੈ ਤੇ ਦ੍ਰਿੜਤਾ ਦੇ ਨਾਲ ਬਾਹਰਲੇ ਮੁਲਕਾਂ ਦੇ ਵਿੱਚ। 12.5 ਸਾਲ ਬਾਅਦ, 12.5 ਸਾਲ ਬਾਅਦ ਮੇਰੇ ਪਿਤਾ ਜੀ ਮੈਨੂੰ ਮਿਲਣ ਆਏ ਲਾਹੌਰ ਜੇਲ੍ਹ 'ਚ। ਮੈਂ ਉਹਨਾਂ ਨੂੰ ਪਛਾਣਿਆ ਨਹੀਂ, ਨਾ ਉਹਨਾਂ ਨੇ ਮੈਨੂੰ ਪਛਾਣਿਆ। ਮੈਂ ਇੰਨਾ ਫਰਕ ਪੈ ਗਿਆ ਸੀਗਾ, ਸਾਡੀ ਮੁਲਾਕਾਤ ਹੀ ਨਹੀਂ ਹੋਈ ਕਦੇ ਉਹਨਾਂ ਨਾਲ, 12 ਸਾਲ ਹੋ ਗਏ ਸਨ ਮਤਲਬ ਕਿ ਘਰਦਿਆਂ ਨਾਲ। ਇਹ ਚੀਜ਼ਾਂ ਜਿਹੜੀਆਂ ਨੇ।
ਅਕਾਲ ਤਖਤ ਸਾਹਿਬ ਤੋਂ ਉਹਨਾਂ ਨੂੰ ਸਨਮਾਨਿਤ ਕਰਨ ਦਾ ਵੀ ਪਿੱਛੇ ਜਿਹੇ ਐਲਾਨ ਹੋਇਆ ਸੀ ਭਾਈ ਗਜਿੰਦਰ ਸਿੰਘ ਨੂੰ, ਉਸ ਜਲਾਵਤਨੀ ਯੋਧੇ ਨੂੰ। ਉਹ ਸਨਮਾਨ ਮਿਲ ਗਿਆ ਹੁਣ ਤੱਕ ਭਾਈ ਸਾਹਿਬ ਦੇ ਪਰਿਵਾਰ ਨੂੰ?
ਮਿਲਿਆ ਨਹੀਂ, ਉਹਨੇ ਐਲਾਨ ਕੀਤਾ ਹੋਇਆ। ਤੇ ਉਹਦੇ 'ਚ ਜਿਹਨੂੰ ਕਹਿ ਲਈਏ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹੈ ਨਾ, ਇਹਦੇ ਵਿੱਚ ਜਿਹੜਾ ਨਾ ਮਤਲਬ ਕਿ ਵੈਸੇ ਖਿਲਾਰਾ ਜਿਹਾ ਪਿਆ ਹੋਇਆ, ਤੇ ਇਹ ਖਿਲਾਰਾ ਪੈਣ ਕਾਰਨ ਜਿਹੜੇ ਇਹਨਾਂ ਦੇ ਸਟੇਬਿਲਿਟੀ ਨਹੀਂ ਹੈ ਹਾਲੇ। ਤੇ ਇਹ ਜਿਸ ਵੇਲੇ ਮਤਲਬ ਕਿ ਆਰਾਮ ਆਰਾਮ ਨਾਲ ਦੇ ਇੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿਚਰੇਗੀ ਨਾ, ਹੋ ਸਕਦਾ ਵੀ ਉਸ ਵੇਲੇ ਇਹਨੂੰ ਲਾਗੂ ਵੀ ਕਰੇ। ਅਸੀਂ ਚਾਹੁੰਦੇ ਹਾਂ ਵੀ ਉਹਨੂੰ ਸਨਮਾਨ ਵੀ ਮਿਲਣਾ ਚਾਹੀਦਾ, ਵੀ ਤਸਵੀਰ ਜਿਹੜੀ ਹੈ ਕੇਂਦਰ ਖਿਤਾਬ ਜਿਹੜਾ ਉਹਨੂੰ ਮਿਲਣਾ ਚਾਹੀਦਾ। ਤੇ ਉਹ ਗੱਲ ਕੁਦਰਤੀ ਗੱਲ ਆ ਵੀ ਉਹ ਜਲਾਵਤਨ ਰਹਿ ਕੇ ਉਹ ਕਹਿੰਦਾ ਸੀਗਾ ਵੀ ਮੈਂ ਵਾਪਸ ਨਹੀਂ ਜਾਣਾ। ਤੇ ਇਸ ਵਾਸਤੇ ਜਿਹੜਾ ਹੈ ਵੀ, ਤੇ ਮੈਂ ਕਿਹਾ ਸੀਗਾ ਵੀ ਮੈਂ ਇੱਥੇ ਰਹਿ ਜਾਣਾ ਲਾਹੌਰ 'ਚ, ਤੁਸੀਂ ਚਲੇ ਜਾਓ। ਉਹ ਕਹਿਣ ਲੱਗਾ, ਮੈਂ ਤਾਂ ਇੱਥੇ ਰਹਿਣਾ, ਚਲੋ ਮੈਂ ਨਹੀਂ ਜਾਣਾ ਚਾਹੁੰਦਾ।
ਅੱਛਾ, ਉਹ ਕਹਿੰਦੇ ਕਿ ਮੈਂ ਪਾਕਿਸਤਾਨ ਉੱਥੇ ਹੀ ਰਹਿਣਾ ਚਾਹੁੰਦਾ ਵਾਂ।
ਮੈਂ ਵੀ ਤੂੰ ਮਤਲਬ ਕਿ ਮੈਨੂੰ ਤਾਂ ਇੱਥੇ ਰਹਿਣ
ਤੇ ਪਰਿਵਾਰ ਤੋਂ ਵੀ ਦੂਰ ਸੀ, ਕਿਉਂਕਿ ਪਰਿਵਾਰ ਵੀ
ਪਰਿਵਾਰ ਉਹਦਾ ਜਰਮਨ ਦੇ ਵਿੱਚ ਸੀ, ਆਪ ਉੱਥੇ ਰਹਿੰਦੇ ਸੀ। ਕੁਦਰਤੀ ਗੱਲ ਹੈ ਵੀ, ਪਰ ਕੋਈ ਗੱਲ ਨਹੀਂ, ਫਿਰ ਇਹ ਤਾਂ ਹੁੰਦਾ ਹੀ ਹੈ। ਸੋ ਮਤਲਬ ਕਿ ਅਸੀਂ ਦੇਖਿਆ, ਅਸੀਂ ਉਹਨਾਂ ਦਾ ਵਿਆਹ ਹੋਇਆ ਸੀ, ਜਦ ਅਸੀਂ ਗਏ ਹਾਂ ਹਾਈਜੈਕਿੰਗ ਕਰਨ ਵਾਸਤੇ ਤੇ 5 ਮਹੀਨੇ ਦੀ ਉਹਦੀ ਬੱਚੀ ਸੀ। ਅਸੀਂ 5 ਮਹੀਨੇ ਬੱਚੀ ਨੂੰ ਮਤਲਬ ਕਿ ਦੇਖ ਕੇ ਗਏ ਹਾਂ ਮੋਹਾਲੀ ਦੇ ਵਿੱਚ। ਮੈਂ ਤੇ ਗਜਿੰਦਰ ਸਿੰਘ ਉਹਨਾਂ ਦੇ ਘਰ ਗਏ ਸੀ, ਪੇਕਾ ਘਰ ਸੀ ਉਹਨਾਂ ਦਾ ਜਿਹੜਾ ਮਤਲਬ ਕਿ ਗਜਿੰਦਰ ਸਿੰਘ ਹੋਣੀ ਦਾ, ਉਹਦੇ ਘਰ ਅਸੀਂ 5 ਮਹੀਨੇ ਦੀ ਬੱਚੀ ਨੂੰ ਬਿਕਰਮਜੀਤ ਕੌਰ ਨੂੰ ਮਿਲ ਕੇ ਗਏ ਹਾਂ। ਮੇਰਾ ਤਾਂ ਵਿਆਹ ਨਹੀਂ ਹੋਇਆ ਸੀ, ਹਾਲੇ 30 ਸਾਲ ਹੋ ਗਏ ਸੀ। ਤੇ ਅਸੀਂ ਆ ਕੇ ਫਿਰ ਸਮਝੋ ਵੀ ਮੇਰੀ ਧਰਮ ਪਤਨੀ ਹੈ, ਪ੍ਰੋਫੈਸਰ ਲੱਗੀ ਹੈ, ਤੇ ਉਹਦੇ ਨਾਲ ਮੇਰਾ ਵਿਆਹ ਜਿਹੜਾ ਹੈ 2001 ਵਿੱਚ ਹੋਇਆ। ਮੇਰੀ ਉਮਰ 50 ਸਾਲ ਦੀ ਸੀ, ਉਹਦੀ 44 ਸਾਲ ਦੀ ਉਮਰ ਸੀ। ਤੇ ਅਸੀਂ ਫਿਰ ਮਤਲਬ ਜ਼ਿੰਦਗੀ ਹੁਣ ਜਿਹੜਾ ਹੈ, ਮੈਨੂੰ ਕਹਿਣ ਲੱਗੇ ਵੀ ਜਦ ਅਸੀਂ ਆਇਆ ਨਾ ਮੈਂ ਉੱਥੋਂ ਬਾਹਰੋਂ, ਤੇ ਮੈਨੂੰ ਉਹਨਾਂ ਨੇ ਇਨਵੈਸਟੀਗੇਟ ਕੀਤਾ ਦਿੱਲੀ ਦੇ ਵਿੱਚ। ਦਿੱਲੀ ਵਿੱਚ ਕਰਨ ਲੱਗੇ ਤੇ ਕਹਿਣ ਲੱਗੇ, ਹੁਣ ਤੁਸੀਂ ਕੀ ਕਰੋਗੇ? ਮੈਂ ਕਿਹਾ ਵੀ ਗੱਲ ਇਹ ਹੈ ਵੀ ਜੋ ਅਸੀਂ ਪਹਿਲੇ ਕਰ ਰਹੇ ਸੀ, ਅਸੀਂ ਉਹੀ ਕਰਾਂਗੇ। ਕੌਮ ਦੀ ਹੋਂਦ ਪਹਿਲੇ ਵੀ ਖਤਰੇ ਸੀ, ਕੌਮ ਧਰਮ ਫਿਰ ਪਹਿਲੇ ਵੀ ਖਤਰੇ ਸੀ। ਮੈਂ ਕੌਮ ਦੀ ਆਜ਼ਾਦੀ ਲਈ ਪਹਿਲੇ ਵੀ ਲੜਦਾ ਸੀ, ਹੁਣ ਕੌਮ ਦੀ ਆਜ਼ਾਦੀ ਲਈ ਫਿਰ ਵੀ ਲੜਾਂਗਾ। ਮੈਂ ਉਹਨਾਂ ਲੀਡਰਾਂ ਚੋਂ ਨਹੀਂ ਹਾਂ ਹੱਥ ਜੋੜ ਕੇ ਹੁਣ ਜੀ ਮੈਂ ਘਰ ਬਹਿ ਜਾਵਾਂਗਾ। ਤੇ ਮੈਂ ਬਕਾਇਦਾ ਹਰਿਮੰਦਰ ਸਾਹਿਬ ਮੱਥਾ ਟੇਕਣ ਮੈਂ ਕਿਹਾ, I still to demand to Khalistan. ਮੈਂ ਹੁਣ ਤੱਕ ਵੀ ਕੌਮ ਦੀ ਆਜ਼ਾਦੀ ਲਈ ਸੰਘਰਸ਼ ਕਰਦਾ ਰਹਾਂਗਾ ਆਖਰੀ ਸਵਾਸਾਂ ਤੱਕ। ਤੇ ਇਹ ਹੈ ਵੀ ਹਿੰਦੁਸਤਾਨ ਦੇ ਸੰਵਿਧਾਨ ਦੇ ਆਧਾਰ ਤੇ, ਕਿਉਂਕਿ ਹਿੰਦੂ ਸੰਵਿਧਾਨ ਸਾਨੂੰ ਮਤਲਬ ਕਿ ਬੋਲਣ ਦੀ ਇਜਾਜ਼ਤ ਦਿੰਦਾ, ਲਿਖਣ ਦੀ ਇਜਾਜ਼ਤ ਦਿੰਦਾ, ਮਤਲਬ ਕਿ ਆਪਣੀ ਗੱਲ ਕਰਨ ਦੀ ਇਜਾਜ਼ਤ ਦਿੰਦਾ, ਆਜ਼ਾਦੀ ਦੀ ਮੰਗ ਕਰਨ ਦੀ ਇਜਾਜ਼ਤ ਦਿੰਦਾ। ਉਹਦੇ ਮੁਤਾਬਕ ਜਿਹੜਾ ਹੈ ਅਸੀਂ ਹਥਿਆਰਬੰਦ ਨਹੀਂ ਸਹੀ, ਪਰ ਅਸੀਂ ਵਿਚਾਰਧਾਰਕ ਤੌਰ ਤੇ ਕੌਮ ਦੇ ਹੱਕਾਂ ਲਈ ਸੰਘਰਸ਼ ਕਰਦੇ ਰਹਾਂਗੇ ਤੇ ਮੈਂ ਘਰ ਨਹੀਂ ਬੈਠਾਂਗਾ। ਹਾਂ ਠੀਕ ਹੈ, ਆਨੰਦ ਕਾਰਜ ਗ੍ਰਸਥ ਜੀਵਨ ਧਾਰਨ ਕਰਾਂਗੇ। ਇਹ ਨਹੀਂ ਗੱਲ ਹੈਗੀ ਹੈ ਵੀ ਹੁਣ ਜੀ ਬਸ ਜੀ ਬੜਾ ਕੁਛ ਹੋ ਗਿਆ ਜੀ, ਹੁਣ ਘਰ ਬੈਠਾਂਗੇ, ਇਹ ਨਹੀਂ। ਤੇ ਇਹ ਮੈਂ ਉਹਨਾਂ ਲੀਡਰਾਂ 'ਚ ਨਹੀਂ ਆ ਜਿਹੜੇ ਹੋਰ ਲੀਡਰ ਕਈ ਆਏ ਤੇ ਲਗਾਤਾਰ। ਹੁਣ ਤਾਂ ਦੇਖੋ ਮੈਨੂੰ 26 ਸਾਲ ਹੋ ਗਏ ਨੇ, ਮੈਂ ਲਗਾਤਾਰ ਜਿਹੜੀ ਸਟੇਜਾਂ ਦੇ ਉੱਤੇ ਕੌਮ ਪੂਰੀ ਮਤਲਬ ਕਿ ਇੱਕ ਦਬਕੇ ਦੇ ਨਾਲ ਜਿਹੜਾ ਨਾ ਇੱਕ ਦਾ ਕੌਮ ਦੇ ਹੱਕਾਂ ਦੀ ਗੱਲ ਕਰਦੇ ਆ, ਦ੍ਰਿੜਤਾ ਨਾਲ ਕਰਦੇ ਆ, ਕਦੇ ਕੋਈ ਡਰ ਨਹੀਂ, ਕੋਈ ਭੈ ਨਹੀਂ ਰੱਖਿਆ ਕਦੇ ਵੀ ਕਿਸੇ।
ਸਰਦਾਰ Satnam Singh ਸਾਡੇ ਨਾਲ ਸੀ। Dal Khalsa ਦੇ ਬਾਨੀਆਂ 'ਚ ਜਦੋਂ ਜ਼ਿਕਰ ਆਉਂਦਾ ਤੇ ਭਾਈ ਸਾਹਿਬ ਦਾ ਨਾਮ ਹੀ ਜ਼ਿਕਰ ਆਉਂਦਾ। ਭਾਈ ਗਜਿੰਦਰ ਸਿੰਘ ਨੂੰ ਅੱਜ ਯਾਦ ਕੀਤਾ ਗਿਆ। ਇੱਕ ਲੇਖਕ ਸੀ, ਇੱਕ ਕਵੀ ਸੀ। ਉਹਨਾਂ ਨੇ ਲੰਬਾ ਸਮਾਂ ਜਲਾਵਤਨੀ ਭੋਗੀ, ਉੱਥੇ ਹੀ ਅੰਤਮ ਸਵਾਸ ਲਏ। ਅੱਜ ਉਹਨਾਂ ਨੂੰ ਯਾਦ ਕੀਤਾ ਜਾ ਰਿਹਾ ਤੇ ਨਾਲ ਹੀ ਭਾਈ ਸਾਹਿਬ ਨੇ ਕਿਹਾ ਕਿ ਹਾਂ, ਜਿਹੜਾ ਖਿਤਾਬ ਖਾਸ ਕਰਕੇ ਅਕਾਲ ਤਖਤ ਸਾਹਿਬ ਵੱਲੋਂ ਉਹਨਾਂ ਨੂੰ ਐਲਾਨ ਕੀਤਾ ਗਿਆ ਸੀ, ਉਹ ਸਮਾਂ ਆਊਗਾ, ਜ਼ਰੂਰ ਮਿਲੂਗਾ, ਪਰ ਮਿਲਣਾ ਵੀ ਚਾਹੀਦਾ ਵਾ, ਕਿਉਂਕਿ ਜਲਾਵਤਨੀ ਯੋਧੇ ਨੂੰ ਅੱਜ ਯਾਦ ਕੀਤਾ ਜਾ ਰਿਹਾ। ਉਧਰ ਭਾਈ ਹਰਦੀਪ ਸਿੰਘ ਨਿੱਝਰ ਨੂੰ ਯਾਦ ਕੀਤਾ ਜਾ ਰਿਹਾ, ਨਾਲ ਮੀਰੀ ਪੀਰੀ ਦਿਵਸ ਅਕਾਲ ਤਖਤ ਸਾਹਿਬ ਤੇ ਮਨਾਇਆ ਗਿਆ ਵਾ। ਭਾਈ Satnam Singh ਪਾਉਂਟਾ ਸਾਹਿਬ ਸਾਡੇ ਨਾਲ ਸੀ। ਲਾਸਟ ਦੇ ਵਿੱਚ ਗੁਰਫਤਿਹ ਸਾਂਝ ਕਰਦੇ ਹਾਂ ਜੀ, ਧੰਨਵਾਦ ਵੀ ਕਰਦੇ ਹਾਂ।
ਹਾਂਜੀ, ਬਹੁਤ ਬਹੁਤ ਗੁਰੂ ਰੂਪ ਸਾਧ ਸੰਗਤ ਜੀ ਨੂੰ ਬਹੁਤ ਬਹੁਤ ਧੰਨਵਾਦ ਤੇ ਇੱਕ ਅਕਾਲ ਚੈਨਲ ਦਾ ਵੀ ਬਹੁਤ ਬਹੁਤ ਧੰਨਵਾਦ, ਜਿਹਨੇ ਸਾਨੂੰ ਵਿਚਾਰ ਦੇਣ ਦਾ ਮਤਲਬ ਮੌਕਾ ਦਿੱਤਾ। ਬਹੁਤ ਬਹੁਤ ਭਾਈ ਗਜਿੰਦਰ ਸਿੰਘ ਤੇ ਭਾਈ ਹਰਦੀਪ ਸਿੰਘ ਨਿੱਝਰ ਨੂੰ, ਸਾਰੀਆਂ ਸੰਗਤਾਂ ਨੂੰ ਜਿਹੜਾ ਨਾ ਅੱਜ ਯਾਦ ਕੀਤਾ ਜਾ ਰਿਹਾ, ਸਾਰੀ ਸੰਗਤਾਂ ਨੂੰ ਬਹੁਤ ਬਹੁਤ ਉਹਨਾਂ ਦੀ ਯਾਦ ਵਿੱਚ ਮੁਬਾਰਕਾਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।